ਜਿੱਥੇ ਮੈਂ ਕਹਿੰਦਾ ਵੀ ਤੁਸੀਂ ਵੀ ਜਾਂ ਹੋਰ ਵੀ ਬੰਦਿਆਂ ਨੇ ਬੜੀਆਂ ਵੀਡੀਓ ਵਾਇਰਲ ਕੀਤੀਆਂ ਸੀ ਵੀ ਭਾਈ ਇੱਥੇ ਪਾਣੀ ਖੜਦਾ, ਤਾਂ ਭਰਾਵੋ ਆਓ ਤੁਸੀਂ ਉੱਥੇ ਵੀ ਸਾਡੀ ਇੱਕ ਵੀਡੀਓ ਬਣਾ ਕੇ ਪਾਓ ਜਿਹੜੇ ਸਰਕਾਰ ਵਧੀਆ ਕੰਮ ਕਰਦੀ ਹੈ।
ਵਾਲੇ ਆ, ਮੈਂ ਤਾਂ ਕਿਸੇ ਦਿਨ ਫੇਰ ਆਉਂਗਾ।
ਸਭੇ ਸਾਂਝੀ ਰਹਿਣ ਔਰ ਤੁਸੀਂ ਲੜ ਲੱਗ ਕੇ ਉੱਚਾ ਰੁਤਬਾ ਪਾ ਲੈ। ਰੱਬ ਦੇ ਬੰਦਿਓ, ਰੱਬ ਦੇ ਨਾਂ ਤੇ ਕੁਝ ਪਾਉਣ ਲਈ, ਸਤਿਕਾਰ ਲਈ।
ਛੱਡ ਦਿੰਦਾ।
ਪੰਜਾਬ ਸਰਕਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਦੇਖ ਇੱਕ ਮਿੰਟ, ਮੈਨੂੰ ਲੰਘ ਜਾਣ ਦੇ।
ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਖੜੋ ਜੀ ਨਾਲ ਇੱਕ ਫੋਟੋ, ਇੱਕ ਮਿੰਟ ਆਜੋ ਆਜੋ ਨਾਲ
ਕਰ ਲੈਂਦੇ ਉਹਨੂੰ, ਬਾਅਦ ਚੋਂ ਬਣਾ ਲਈ, ਕਿਤੇ ਨਹੀਂ ਥਲੇ ਭੱਜਿਆ ਜਾਂਦਾ।
ਕੋਈ ਗੱਲ ਨਹੀਂ, ਆਓ ਜੀ ਆਓ।
ਪਿਆਰੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਆਪਾਂ ਸਵੇਰ ਦੇ ਬੜੇ ਬੇਸਬਰੀ ਨਾਲ ਉਡੀਕ ਕਰ ਰਹੇ ਸੀ, ਉਹ ਇੱਥੇ ਪਹੁੰਚ ਚੁੱਕੇ ਨੇ। ਮੈਂ ਜਗਦੇਵ ਸਿੰਘ ਢੀਂਡਸਾ ਤੇ ਵੈਲਫੇਅਰ ਐਸੋਸੀਏਸ਼ਨ ਔਰ ਸਾਰੇ ਮਹੱਲਾ ਵਾਸੀ ਵੱਲੋਂ
ਹਰਮਨ ਤੂੰ ਕਰ ਲੈ।
ਮਹੱਲਾ ਵਾਸੀਆਂ ਵੱਲੋਂ ਬਹੁਤ ਬਹੁਤ ਜੀ ਆਇਆਂ ਕਹਿਣਾ ਅਤੇ ਉਹਨਾਂ ਦੇ ਉਹਨਾਂ ਦਾ ਮੈਂ ਬਹੁਤ ਹੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਆਪਣੇ ਕੀਮ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੀ ਐਸੋਸੀਏਸ਼ਨ ਨੂੰ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ ਔਰ ਸਰਕਾਰ ਆਪ ਸਰਕਾਰ ਦਾ ਜਿਹੜਾ ਪ੍ਰੋਗਰਾਮ ਬਣਾਇਆ ਹੈ, ਸਰਕਾਰ ਆਪ ਦੇ ਦੁਆਰ ਔਰ ਘਰ ਘਰ ਜਿਹੜੀ ਸਰਕਾਰ ਜਾ ਰਹੀ ਹੈ, ਉਹ ਤੁਹਾਡੀਆਂ ਸਮੱਸਿਆ ਨੂੰ ਤੁਸੀਂ ਮਤਲਬ ਜਿਹੜਾ ਹੈ ਸੁਣਨ ਵਾਸਤੇ ਔਰ ਹੱਲ ਕਰਨ ਵਾਸਤੇ ਆਏ ਨੇ। ਸਭ ਤੋਂ ਪਹਿਲਾਂ ਮੈਂ ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ, ਕਿਉਂਕਿ ਆਪਾਂ ਬੜੀਆਂ ਸਰਕਾਰਾਂ ਦੇਖੀਆਂ, ਬੜੇ ਮੰਤਰੀ ਦੇਖੇ, ਪਰ ਇਹੋ ਜਿਹੇ ਮੰਤਰੀ ਅੱਜ ਤੱਕ ਨਹੀਂ ਦੇਖੇ ਕਿਤੇ। ਤੁਸੀਂ ਦੇਖਿਆ ਇਹਨਾਂ ਨੂੰ, ਜਦ ਤੋਂ ਕਿ ਇਹਨਾਂ ਨੇ ਆਪਣੇ ਡਿਊਟੀ ਸੰਭਾਲੀ ਹੈ, ਸਿਹਤ ਮੰਤਰੀ ਬਣੇ ਨੇ, ਇਹਨਾਂ ਨੇ ਮਹਿਕਮੇ ਦਾ ਵੀ, ਸੀਐਮਓ ਦਫ਼ਤਰ ਦਾ ਵੀ ਤਕਰੀਬਨ ਤਕਰੀਬਨ ਓਵਰਹਾਲ ਕਰਤਾ। ਤਫੱਜਲਪੁਰਾ ਜਿਹੜਾ ਹੈ, ਜਿਹੜਾ ਗੰਦਾ ਨਾਲਾ ਹੈ, ਉਹ ਪਿਛਲੀਆਂ ਸਰਕਾਰਾਂ ਨੇ ਢੱਕ ਕੇ ਬਣਾਇਆ ਔਰ ਫੋਰੈਸਟ ਡਿਪਾਰਟਮੈਂਟ ਨੇ ਬਹੁਤ ਪੈਸਾ ਲਾ ਕੇ ਉਹ ਬਹੁਤ ਸੋਹਣਾ ਪਾਰਕ ਬਣਾਤਾ ਲੋਕਾਂ ਨੂੰ ਸੈਰ ਕਰਨ ਵਾਸਤੇ, ਬੈਠਣ ਵਾਸਤੇ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਅੱਜ ਉਹ ਬੇਗੌਰੀ ਕਿੰਨੀਓ, ਲਾਪਰਵਾਹੀ ਕਿੰਨੀਓ, ਉਹ ਜਿਹੜਾ ਹੈ ਉਹ ਬਰਬਾਦ ਹੋ ਰਿਹਾ ਪਾਰਕ। ਕਿਰਪਾ ਕਰਕੇ ਉੱਥੇ ਮਾਲੀ ਇੱਕ ਜਾਂ ਦੋ ਜ਼ਰੂਰ ਲੈ ਜਾਣ ਤਾਂ ਜਿਹੜੀ ਗਵਰਨਮੈਂਟ ਦੀ ਪ੍ਰਾਪਰਟੀ ਹੈ। ਵਿਚਾਰਾਂ ਦੀ ਜਾਣਕਾਰੀ ਦੇਣ doctor Balbir Singh ji. Doctor doctor Balbir Singh ਜਿੰਦਾਬਾਦ, ਡਾਕਟਰ ਬਲਬੀਰ ਸਿੰਘ ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਸਰਦਾਰ ਜਗਦੇਵ ਸਿੰਘ ਢੀਂਡਸਾ ਜੀ ਔਰ ਸਾਡੇ ਪਾਰਟੀ ਦੇ ਲੀਡਰ ਸਾਹਿਬਾਨ ਅਮਰਜੀਤ ਭਾਟੀਆ ਜੀ, ਕਿਰਨ ਰੂਪਾਲੀ ਗਰਗ ਜੀ, ਪ੍ਰਦੀਪ ਜੀ, ਮਨਜੀਤ ਸਿੰਘ ਧਨੋਆ ਜੀ, ਸੁਰਿੰਦਰ ਸਿੰਘ ਠੇਕੇਦਾਰ ਜੀ, ਬ੍ਰਹਮ ਪ੍ਰਕਾਸ਼ ਜੀ, ਰਿਸ਼ਪਾਲ ਸਿੰਘ ਜੀ, ਰੇਸ਼ਮ ਸਿੰਘ ਜੀ ਔਰ ਬਾਕੀ ਸਾਰੇ ਜਿੰਨੇ ਵੀ ਸਾਡੇ ਬਲਾਕ ਪ੍ਰਧਾਨ ਮੋਹਿਤ ਜੀ, ਸਾਰੇ ਜਣੇ ਇੱਥੇ ਇਸ ਏਰੀਏ ਦੇ ਵਿੱਚ ਮਿਹਨਤ ਕਰਦੇ ਆ ਆਪਣੀ, ਔਰ ਸਾਰੇ ਅਫਸਰ ਸਾਹਿਬਾਨ, ਸਾਡੇ ਸਿਵਲ ਸਰਜਨ ਸਾਹਿਬ ਸਾਡੇ ਨਾਲ ਬੈਠੇ ਆ, ਸਾਡੀ ਪਟਿਆਲੇ ਦੀ ਆਪਣੀ ਬੇਟੀ ਸੇਖੋਂ ਜੀ ਜਿਹੜੇ ਏਡੀਸੀ ਯੂਡੀ ਹੈ ਔਰ ਜੁਆਇੰਟ ਕਮਿਸ਼ਨਰ, ਡੀਐਸਪੀ ਸਾਹਿਬ, ਸਾਰੇ ਅਫਸਰ ਸਾਹਿਬਾਨ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਤੋਂ, ਸਾਰੇ ਮਹਿਕਮਿਆਂ ਤੋਂ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਰੇ ਆਪਣੇ ਕੰਮ ਕਾਰ ਛੱਡ ਕੇ ਬੈਠੇ ਹੋ। ਔਰ ਇੱਕ ਇਹੋ ਜਿਹਾ ਸਾਡਾ ਵਾਰਡ ਹੈ ਜੀ ਇਹ ਜਿਹੜਾ ਤੇਈ ਨੰਬਰ ਵਾਰਡ ਹੈ, ਜਿਹਦੇ 'ਚ ਜਿੰਨੇ ਬੰਦੇ ਮੇਰੇ ਸਾਹਮਣੇ ਬੈਠੇ ਆ ਇਹ ਸਾਰੇ ਹੀ ਕੋਈ ਪੱਚੀ ਸਾਲ ਦਾ, ਕੋਈ ਤੀਹ ਸਾਲ ਦਾ, ਕੋਈ ਪੈਂਤੀ ਸਾਲ ਦਾ, ਕੋਈ ਚਾਲੀ ਸਾਲ ਦਾ ਤਜਰਬਾ। ਮੈਂ ਕਹੂੰਗਾ ਕਿ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਸੰਸਥਾ, ਹਰ ਇੱਕ ਬੰਦਾ ਜਿਹੜਾ ਸਮੋਈ ਬੈਠਾ, ਬਹੁਤ ਵੱਡਾ ਤਜਰਬਾ ਹੈ ਤੁਹਾਡੇ ਕੋਲ ਢੀਂਡਸਾ ਸਾਹਿਬ। ਤੁਹਾਡੇ ਸਾਰੇ ਜਿੰਨੇ ਵੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ ਆ, ਸਾਰਿਆਂ ਦੀ ਜ਼ਿੰਦਗੀ ਦਾ ਪੂਰਾ ਤਜਰਬਾ ਹੈ, ਜਿਸ ਤੋਂ ਵੱਡੀ ਮੇਰੇ ਹਿਸਾਬ ਨਾਲ ਕੋਈ ਗੱਲ ਨਹੀਂ ਹੁੰਦੀ। ਅਸੀਂ ਲਗਾਤਾਰ ਜੋ ਸਾਡਾ ਤੁਹਾਡੇ ਨਾਲ ਵਾਅਦਾ ਸੀ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਆਪਣੇ ਕੋਲੋਂ ਨਿਸ਼ਕਾਮ ਭਵਨ ਭਾਵਨਾ ਨਾਲ ਤੁਸੀਂ ਕੰਮ ਕਰਦੇ ਹੋ ਔਰ ਮੇਰੀਆਂ ਵੋਟਾਂ ਦੇ ਵਿੱਚ ਵੀ ਕੀਤਾ ਔਰ ਵੋਟਾਂ ਪਾਈਆਂ ਵੀ ਬਹੁਤ ਵੱਡੇ ਮਾਰਜਨ ਨਾਲ, ਪਟਿਆਲੇ ਵਿੱਚ ਸਭ ਤੋਂ ਵੱਡੇ ਮਾਰਜਨ ਨਾਲ ਤੁਸੀਂ ਮੈਨੂੰ ਜਿਤਾਇਆ। ਸੋ ਸਾਡਾ ਵੀ ਫਰਜ਼ ਬਣਦਾ, ਸਾਡਾ ਵਾਅਦਾ ਸੀ, ਸਾਡੇ ਮੁੱਖ ਮੰਤਰੀ ਸਾਹਿਬ ਦਾ ਵਾਅਦਾ ਸੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਕਿ ਜਿੱਦਾਂ ਆਪਾਂ ਲੋਕਾਂ ਤੋਂ ਵੋਟਾਂ ਮੰਗਦੇ ਹਾਂ, ਇੱਦਾਂ ਹੀ ਕੰਮ ਕਰੀਏ।
आपके द्वारा ਬੜਾ ਵਧੀਆ ਤੂਫਾਨੀ ਦੌਰਾ ਚੱਲ ਰਿਹਾ, ਕਿਵੇਂ ਦਾ ਹੱਲਾਸ਼ੇਰੀ ਮਿਲ ਰਹੀ ਹੈ ਅੱਜ?
ਦੇਖੋ, ਅ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਤੋਂ, ਹਮੇਸ਼ਾ ਮਿਲਦਾ ਜੀ। ਦੇਖੋ, ਲੋਕ ਇੱਜ਼ਤ ਮਾਣ ਦਿੰਦੇ ਆ, ਤੁਹਾਡੇ ਸਾਹਮਣੇ ਫੁੱਲਾਂ ਦੇ ਹਾਰ ਪਾਉਂਦੇ ਆ, ਸਰੋਪਾ ਦਿੰਦੇ ਆ। ਔਰ ਅਸੀਂ ਜਿਹੜੀ ਤੁਹਾਡੀ ਇਹ ਸੜਕ ਪ- ਜਿਹੜੀ ਬਣੀ ਆ, ਤੇਰਾਂ ਨੰਬਰ ਗਲੀ ਬਣੀ ਆ, ਬਾਕੀ ਸਾਰੀਆਂ ਗਲੀਆਂ ਬਣਾ ਰਹੇ ਆ। ਔਰ ਸਟਰੀਟ ਲਾਈਟਾਂ ਸੱਤ ਦਸੰਬਰ ਤੱਕ ਸਾਰੇ ਸ਼ਹਿਰ ਦੀਆਂ ਜਿਹੜੀਆਂ ਸਟਰੀਟ ਲਾਈਟਾਂ ਠੀਕ ਹੋ ਜਾਣਗੀਆਂ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਨੈਸ਼ਨਲ ਕਨਵੀਨਰ ਸਾਹਿਬ ਨੇ ਖੁਦ ਇਨੀਸ਼ੀਏਟਿਵ ਲੈ ਕੇ ਵੀ ਜਿਹੜੀਆਂ ਸਿਵਿਕ ਕਮਿਊਨਿਟੀਜ਼ ਆ, ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। ਸੜਕਾਂ ਦਾ ਹੈਗਾ, ਸਟਰੀਟ ਲਾਈਟਾਂ ਦਾ ਹੈਗਾ, ਪੀਣ ਵਾਲੇ ਪਾਣੀ ਦਾ ਹੈਗਾ ਜੀ। ਇਹ ਅ, ਜਿਹੜਾ ਉਹਨਾਂ ਨੇ ਪ- ਪਿਛਲੀ ਸਰਕਾਰ ਨੇ ਕੀਤਾ ਸੀਗਾ ਕਿ ਸਾਰੀਆਂ ਸੜਕਾਂ ਪੱਟਤੀਆਂ, ਪਾਈਪ ਅਜੇ ਆਏ ਨਹੀਂ ਸੀਗੇ ਜੀ। ਉਹ ਹੁਣ ਅਸੀਂ ਜਿਹੜੀਆਂ ਸਾਰੀਆਂ ਸੜਕਾਂ ਪੱਟੀਆਂ ਹੋਈਆਂ ਸੜਕਾਂ ਠੀਕ ਕਰ ਰਹੇ ਹਾਂ। ਸਟਾਰਮ ਵਾਟਰ ਜਿਹੜਾ ਬਾਰਿਸ਼ ਦੇ ਪਾਣੀ ਦਾ ਕਦੇ ਇਹਨਾਂ ਨੇ ਸੋਚਿਆ ਨਹੀਂ ਹੈ। ਉਹ ਅਸੀਂ ਵੱਡੇ ਵੱਡੇ, ਜਿਵੇਂ ਤੁਹਾਡਾ ਫੁਲਕਿਆਂ ਐਨਕਲੇਵ ਤੋਂ ਲੈ ਕੇ ਮਾਡਲ ਟਾਊਨ ਡਰੇਨ ਤੱਕ ਚਾਰ ਕਿਲੋਮੀਟਰ ਲੰਬੀ ਜਿਹੜੀ ਲਾਈਨ ਪਾਈ ਹੈ ਜੀ, ਉਹਦੇ ਨਾਲ ਸਾ- ਸਾਰਾ ਆਨੰਦ ਨਗਰ ਦੀਆਂ ਮਾਰਕੀਟ ਨੂੰ ਸਾਰਿਆਂ ਨੂੰ ਬਹੁਤ ਫਾਇਦਾ ਹੋ ਰਿਹਾ। ਬੜੀ ਅ, ਮਤਲਬ ਦੇਰ ਦੇ ਬਾਅਦ ਜਿਹੜਾ ਹੈਗਾ ਕੋਈ ਇਸ ਤਰ੍ਹਾਂ ਆਪਾਂ ਜਿਹੜਾ ਇੱਕ ਪਲੈਨਿੰਗ ਕਰਕੇ ਅ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਅ, ਮਤਲਬ ਸ਼ਹਿਰੀ ਸਹੂਲਤਾਂ ਹੁੰਦੀਆਂ ਜਾਂ ਸਿਵਿਕ ਕਮਿਊਨਿਟੀਜ਼ ਹੁੰਦੀਆਂ, ਉਹ ਲੋਕਾਂ ਨੂੰ ਦੇ ਰਹੇ ਆ ਜੀ। ਮੁਹੱਲਾ ਕਲੀਨਿਕ ਹੈ, ਇਸ ਏਰੀਆ ਦੇ ਵਿੱਚ ਛੇ ਮੁਹੱਲਾ ਕਲੀਨਿਕ ਆ ਜੀ, ਆਪਾਂ ਦੋ ਕਿਲੋਮੀਟਰ ਦਾ ਰੇਡੀਅਸ ਲੈ ਲਈਏ ਜੀ। ਲੋਕਾਂ ਨੂੰ ਸਿਹਤ ਸਹੂਲਤਾਂ ਵੀ ਮਿਲ ਰਹੀਆਂ, ਸਕੂਲ ਠੀਕ ਹੋ ਰਹੇ ਆ ਜੀ, ਪਾਰਕ ਬਹੁਤ ਸਾਰੇ ਬਣਾ ਰਹੇ ਆ ਜੀ ਅਸੀਂ। ਇਸੇ ਤਰ੍ਹਾਂ ਜਿਹੜਾ ਲੋਕਾਂ ਦੇ ਸਹਿਯੋਗ ਦੇ ਨਾਲ ਲਾ ਐਂਡ ਆਰਡਰ ਦੇ ਵਿੱਚ ਵੀ ਪੁਲਿਸ ਦੇ ਨਾਲ ਮਿਲ ਕੇ ਸਾਡੇ ਤਕਰੀਬਨ ਮੇਰੇ ਛੱਬੀ ਵਾਰਡਾਂ ਚੋਂ ਤਿੰਨ ਚਾਰ ਵਾਰਡ ਛੱਡ ਕੇ ਬਾਕੀ ਵੀਹ ਬਾਈ ਦੇ ਵਿੱਚ ਲੋਕ ਕਹਿੰਦੇ ਆ ਜੀ ਬਿਲਕੁਲ ਠੀਕ ਹੋ ਗਿਆ। ਜਿਹੜੇ ਚਾਰ ਪੰਜ ਆ, ਉਹ ਕਹਿੰਦੇ ਪਹਿਲਾਂ ਨਾਲੋਂ ਫਰਕ ਹੈ, ਉਹ ਵੀ ਅਸੀਂ ਬਿਲਕੁਲ ਠੀਕ ਕਰ ਦਾਂਗੇ ਜੀ। ਹੋਰ ਅ, ਜਿਹੜੀਆਂ ਹੈਗੀਆਂ ਲੁੱਟਾਂ ਖੋਹਾਂ, ਉਹ ਵੀ ਅ, ਤਕਰੀਬਨ ਤਕਰੀਬਨ ਸਾਡੇ ਕਾਬੂ 'ਚ ਆ ਗਈਆਂ। ਮੈਂ ਕਹੂੰਗਾ ਕਿ ਨੱਬੇ ਪਰਸੈਂਟ, ਸੌ ਪਰਸੈਂਟ ਨਹੀਂ ਅਜੇ, ਪੰਜ ਦਸ ਪਰਸੈਂਟ ਪ੍ਰੋਬਲਮ ਹੈਗੀ ਆ। ਉਹ ਵੀ ਜਿਹੜੇ ਗੁੰਡੇ ਆ, ਉਹਨਾਂ ਨੂੰ ਵਾਰਨਿੰਗ ਦੇ ਰਹੇ ਆ, ਡੇਅਰੀਆਂ ਨੂੰ ਬਾਹਰ ਸ਼ਿਫਟ ਕਰ ਰਹੇ ਆ ਜੀ। ਇੱਕ ਆਪਣੇ ਜਿਹੜੀ ਸੁਪਰ ਸਕਸ਼ਨ ਮਸ਼ੀਨ ਹੈ, ਪਹਿਲਾਂ ਸਾਰੇ ਸ਼ਹਿਰ ਕੋਲ ਇੱਕ ਸੀ, ਹੁਣ ਦੋ ਕਰਤੀਆਂ, ਇੱਕ ਸ਼ਹਿਰੀ ਵਾਲਿਆਂ ਦੀ, ਇੱਕ ਦਿਹਾਤੀ ਵਾਲਿਆਂ ਦੀ ਇੱਧਰ, ਤਾਂ ਕਿ ਲੋਕਾਂ ਨੂੰ ਜਿਹੜੀ ਹੈਗੀ ਆ ਸੁਵਿਧਾ ਮਿਲੇ। ਹੌਲੀ ਹੌਲੀ ਜਿਹੜਾ ਸੀਵਰੇਜ ਸਿਸਟਮ ਉਹਨੂੰ ਸਾਰਿਆਂ ਨੂੰ ਫਿਕਸ ਕਰਾਂਗੇ ਜੀ।
ਡਾਕਟਰ ਸਾਹਿਬ, ਮੁਹਾਲੀ ਦੇ ਨੇੜੇ ਪਿੱਛੇ ਦਿਨਾਂ ਵਿੱਚ ਦੋ ਪ੍ਰਵਾਸੀਆਂ ਵੱਲੋਂ ਇੱਕ ਹੋਏਗੀ ਸੀ, ਕੱਲ ਇੱਕ ਉਹਦੀ ਵੀ ਮੌਤ ਹੋ ਗਈ ਹੈ ਮੁੰਡੇ ਦੀ, ਨੌਜਵਾਨ ਦੀ। ਬੜਾ ਰੋਸ਼ ਹੈ ਪਰਿਵਾਰ ਦੇ ਵਿੱਚ।
ਦੋ ਨਹੀਂ, ਬਿਲਕੁਲ ਜੀ, ਜੈਨੂਅਨ ਹੈ ਰੋਸ। ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ ਪੰਜਾਬ ਦੇ ਵਿੱਚ। ਉਹ ਜਿੱਥੇ ਵੀ ਭੱਜ ਗਿਆ, ਜਿੱਥੇ ਵੀ ਆ, ਫੜ ਕੇ ਲਿਆ ਕੇ ਉਹਨਾਂ ਨੂੰ they will be brought to justice। ਉਹਨਾਂ ਨੂੰ ਪੂਰੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ ਔਰ ਐਗਜ਼ਾਮਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ। ਹਾਂ, ਸਭ ਦਾ ਸਵਾਗਤ ਹੈ ਜੀ। ਪੰਜਾਬ ਜਿਹੜਾ ਹੈਗਾ, ਇਹ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ ਸਰਬੱਤ ਦੇ ਭਲੇ ਦਾ ਕਨਸੈਪਟ। ਅਸੀਂ ਸਭ ਦਾ ਸਵਾਗਤ ਕਰਦੇ ਹਾਂ। ਆਓ, ਪੰਜਾਬ ਦੇ ਵਿੱਚ ਕੰਮ ਕਰੋ, ਆਪਣਾ ਬਿਜ਼ਨਸ ਵੀ ਕਰੋ, ਜੋ ਮਰਜ਼ੀ ਕਰੋ, ਲੇਕਿਨ ਕ੍ਰਾਈਮ ਨਹੀਂ ਕਰਨ ਦਿਆਂਗੇ, ਨਸ਼ੇ ਨਹੀਂ ਵੇਚਣ ਦਿਆਂਗੇ। ਜਿਹੜੇ ਜਿਹੜੇ ਬੰਦੇ ਨਸ਼ੇ ਵੇਚਣਗੇ, ਜਿਹੜੇ ਇਸ ਤਰ੍ਹਾਂ ਦਾ ਕ੍ਰਾਈਮ ਕਰਨਗੇ, ਉਹਨਾਂ ਨਾਲ ਕੋਈ ਰਿਆਇਤ ਨਹੀਂ ਹੈ ਜੀ।
Thank you. ਕੀ ਨਾਮ ਹੈ ਆਪਣਾ?
ਜਗਦੇਵ ਸਿੰਘ ਢੀਂਡਸਾ।
ਵਾਰਡ ਇੰਚਾਰਜ ਤੁਸੀਂ ਹੋ ਰਹੇ ਹੋ?
ਮੈਂ ਪ੍ਰਧਾਨ ਹਾਂ ਜੀ।
ਪ੍ਰਧਾਨ ਹੋ ਰਹੇ। ਇੱਕ ਪ੍ਰੋਗਰਾਮ ਕਰਾਇਆ ਗਿਆ ਡਾਕਟਰ ਸਾਹਿਬ ਵੱਲੋਂ, ਕਿਵੇਂ ਦਾ ਪ- ਹੁੰਗਾਰਾ ਮਿਲਿਆ, ਕਿਵੇਂ ਦੇ ਲੋਕ ਦਰਸ਼ਨ ਕੀਤੇ?
ਗੱਲ ਇਹ ਵੀ ਸਾਡੀ ਨਾ ਪਟਿਆਲਾ ਦਿਹਾਤੀ ਵੈਲਫੇਅਰ ਐਸੋਸੀਏਸ਼ਨ ਬਣੀ ਹੋਈ ਹੈ।
ਜੀ।
ਉਹਦੇ ਵਿੱਚ ਪਿਓਰਲੀ ਅੱਸੀ ਪਰਸੈਂਟ ਮੁਲਾਜ਼ਮ ਨੇ, ਰਿਟਾਇਰਡ ਅਫਸਰ।
ਜੀ।
ਅਸੀਂ ਜਦ ਤੋਂ ਇਹ ਸਰਕਾਰ ਹੋਂਦ 'ਚ ਆਈ ਹੈ, ਅਸੀਂ ਹਰ ਮਹੀਨੇ ਮਹੀਨਾਵਾਰ ਮੀਟਿੰਗ ਕਰਦੇ ਹਾਂ ਜੀ।
ਜੀ, ਜੀ।
ਇਹ ਕੋਈ ਨਵੀਂ ਮੀਟਿੰਗ ਨਹੀਂ ਸਾਡੀ ਹੈ, ਹਰ ਮਹੀਨੇ ਸਾਡੀ ਮੀਟਿੰਗ ਹੁੰਦੀ ਹੈ।
ਜੀ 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 ਜੀ।
ਉਹ ਸਾਡਾ ਇੱਕੋ ਹੀ ਨਿਸ਼ਾਨਾ ਹੈ ਵੀ ਪਾਰਟੀ ਦੀਆਂ ਜਿਹੜੀਆਂ ਲੋਕ ਭਲਾਈ ਨੀਤੀਆਂ ਚੱਲਦੀਆਂ ਨੇ, ਉਹਨਾਂ ਨੂੰ ਲੋਕਾਂ ਤੋਂ ਜਾਣੂ ਕਰਾਉਣਾ ਔਰ ਬੰਦੇ ਵੱਧ ਤੋਂ ਵੱਧ ਨਾਲ ਜੋੜਨਾ।
ਹਾਂ। ਜੀ, ਜੀ, ਜੀ।
ਔਰ ਅਸੀਂ ਹਰ ਮਹੀਨੇ ਮਤਲਬ ਇਹਨਾਂ ਦੇ ਜਿਹੜੇ ਆਗੂ ਸਾਹਿਬਾਨ ਨੇ, ਸਟੇਟ ਦਾ ਹੋਵੇ ਭਾਵੇਂ ਬਲਾਕ ਪ੍ਰਧਾਨ ਹੋਵੇ, ਉਹਨਾਂ ਨੂੰ ਬੁਲਾ ਕੇ ਅਸੀਂ ਉਹਨਾਂ ਤੋਂ ਭਾਸ਼ਣ ਕਰਾਉਂਦੇ ਹਾਂ, ਲੈਕਚਰ ਕਰਾਉਂਦੇ ਹਾਂ, ਤਾਂ ਕਿ ਲੋਕ ਜਿਹੜੇ ਹੈ ਪਾਰਟੀ ਬਾਰੇ ਵੱਧ ਤੋਂ ਵੱਧ ਜਿਹਨੂੰ ਜਾਣਕਾਰੀ ਮਿਲ ਸਕੇ ਔਰ ਵੱਧ ਤੋਂ ਵੱਧ ਲੋਕ ਨਾਲ ਜੁੜ ਸਕਣ।
ਜੀ, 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 ਜੀ।
ਸਾਡਾ ਇੱਕੋ ਨਿਸ਼ਾਨਾ ਇਹ ਹੈ ਬਸ।
ਜੀ। ਹੁਣ ਤੱਕ ਕੰਮ ਦੀ ਗੱਲ ਕਰੀਏ, ਕਿਹੜੇ ਕਿਹੜੇ ਕੰਮ ਉਰੇ ਮੁਕੰਮਲ ਹੋ ਗਏ? ਗਲੀਆਂ ਦੀ ਗੱਲ ਕਰ ਲਈਏ, ਕਿੰਨੀ ਕੁ ਗਲੀਆਂ ਹੁਣ ਤੱਕ ਬਣ ਚੁੱਕੀਆਂ?
ਸਾਡੀ ਜਿਹੜੀ ਆਹ ਮੰਗ ਦੀ ਮੇਨ ਜੀ, ਹੋਰ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ।
ਜੀ।
ਆਹ ਜਿਹੜੀ ਮੰਗ ਦੀ ਸਾਡਾ ਆਹ ਸੜਕ ਹੈ ਜਿਹੜੀ ਗਲੀ ਨੰਬਰ ਨੌ ਤੇ ਤੇਰਾਂ ਦੀ, ਇਹਨੂੰ ਬਾਰਾਂ ਸਾਲ ਹੋ ਗਏ ਜੀ।
ਜੀ, ਜੀ, ਜੀ।
ਟੋਏ ਪਏ ਤੇ ਲੋਕ ਬੜੇ ਪਰੇਸ਼ਾਨ ਤੇ ਲੋਕ ਵਿਚਾਰੇ ਗਿਰਦੇ ਤੇ ਇਹ ਅੱਜ ਜਿਹੜੀ ਜਿਹੜੀ ਮੰਗ ਸਾਡੀ ਪੂਰੀ ਹੋਈ ਹੈ, ਇਹ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਕਾਰ ਦੇ, ਖਾਸ ਕਰਕੇ ਆਪਣੇ ਡਾਕਟਰ ਬਲਵੀਰ ਸਿੰਘ ਦੇ, ਜਿਨ੍ਹਾਂ ਨੇ ਮਤਲਬ ਪੈਰਵਾਈ ਕਰਕੇ ਜਿਹੜੀ ਸੜਕ ਹੈ ਸਿਰੇ ਚੜ੍ਹਾਈ ਹੈ।
ਜੀ, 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 ਜੀ।
ਹੋਰ ਸਾਨੂੰ ਕੋਈ ਐਡੀ ਬੜੀ ਪ੍ਰੋਬਲਮ ਨਹੀਂ ਹੈ।
ਪੰਜਾਬ ਸਰਕਾਰ ਆਪ ਦੇ ਦੁਆਰ ਦਾ ਪ੍ਰੋਗਰਾਮ ਚੱਲ ਰਿਹਾ ਹੈ, ਕਿੰਨਾ ਕੁ ਹੁੰਗਾਰਾ ਕੈਂਪ ਦੇ ਵਿੱਚ ਮਿਲਿਆ, ਕਿੰਨੀ ਲੋਕਾਂ ਦੀ ਸਮੱਸਿਆ ਹੱਲ ਹੋਈ ਹੈ ਉਰੇ?
ਹੁੰਗਾਰਾ ਹੁਣ ਤੁਸੀਂ ਦੇਖ ਲਓ, ਆਪੇ ਦੇਖ ਲਓ ਜੀ।
ਜੀ।
ਦੇਖੋ, ਮੇਰਾ ਖਿਆਲ ਵੀ ਅਜੇ ਵੀ ਲੋਕ ਬਹੁਤ ਜਿਹੜੇ ਆਈ ਜਾਂਦੇ, ਅਜੇ ਵੀ ਆਈ ਜਾਂਦੇ ਨੇ, ਕਿਉਂਕਿ ਸਰਕਾਰ ਦਾ ਇਹ ਹੁੰਦਾ ਲੋਕਾਂ ਨੂੰ ਵੀ ਕਹਿੰਦੇ ਦਸ ਵਜੇ ਹੁੰਦੇ ਨੇ, ਆਉਂਦੇ ਬਾਰਾਂ ਵਜੇ ਹੁੰਦੇ ਨੇ।
ਜੀ ਜੀ, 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 ਜੀ,
ਇਸ ਕਰਕੇ ਲੋਕ ਹੁਣ ਵੀ ਆ ਰਹੇ ਨੇ ਜੀ। ਇਹ ਇਹ ਜਿਹੜੇ ਮੰਤਰੀ ਜੀ ਸਹੀ ਟਾਈਮ 'ਤੇ ਆ ਰਹੇ ਨੇ, ਤੇ ਇਸ ਕਰਕੇ ਮੇਰਾ ਖਿਆਲ ਵੀ ਅਜੇ ਚੌਥਾ ਚਾਰ ਪੱਚੀ ਪਰਸੈਂਟ ਅਜੇ ਲੋਕ ਸਾਡੇ ਹੁਣ ਆ ਰਹੇ ਨੇ ਜੀ।
ਜੀ। ਧੰਨਵਾਦ। ਰੋਲ ਹੈ। ਹਾਂਜੀ ਐਸਕੇ ਜੀ, ਪ੍ਰੋਗਰਾਮ ਦਾ ਬੜਾ ਹੁੰਗਾਰਾ ਮਿਲ ਰਿਹਾ ਪੰਜਾਬ ਸਰਕਾਰ ਦੇ ਦੁਆਰਾ, ਤੁਹਾਡੇ ਵੱਲ ਮੀਟਿੰਗ ਹੋਈ, ਅੱਜ ਉਰੇ ਮੀਟਿੰਗ ਹੋਣ ਜਾ ਰਹੀ ਹੈ, ਕਿਵੇਂ ਦੇਖਦੇ ਹੋ ਕਿ ਤਿਆਰੀ ਮੁਕੰਮਲ ਹੈ ਫਿਰ?
ਦੇਖੋ, ਭਗਵੰਤ ਮਾਨ ਸਾਹਿਬ ਦੀ ਸੋਚ ਜਿਹੜੀ ਹੈਗੀ ਹੈ, ਆਪ ਸਰਕਾਰ ਆਪ ਦੇ ਦੁਆਰ। ਮਾਣਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਪਟਿਆਲਾ ਦਿਹਾਤੀ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਮੈਂ ਤਾਂ ਇਹ ਕਹਾਂਗਾ ਹਰੇਕ ਵਾਰਡ ਦੇ ਵਿੱਚ ਲੋਕਾਂ ਦੀਆਂ ਮੁਸ਼ਕਿਲਾਂ ਦਾ ਜਿਹੜਾ ਚਿੱਠਾ ਹੈ ਉਹ ਅਸੀਂ ਲੈਂਦੇ ਹਾਂ। ਤੇ ਜੇ ਅਸੀਂ ਪਿਛਲੇ ਢਾਈ ਸਾਲ ਦੀ ਗੱਲ ਕਰੀਏ ਤਾਂ ਮੁਹੱਲਾ ਕਲੀਨਿਕ ਤੋਂ ਲੈ ਕੇ ਅਸੀਂ ਬਹੁਤ ਸੜਕਾਂ ਜਿਹੜੀਆਂ ਮੇਨ ਸੜਕਾਂ ਜਿਨ੍ਹਾਂ ਤੇ ਜਿਵੇਂ ਅੰਕਲ ਜੀ ਨੇ ਦੱਸਿਆ, ਸਰਦਾਰ ਜਗਦੇਵ ਸਿੰਘ ਢੀਂਡਸਾ ਜੀ, ਅੱਜ ਇਹਨਾਂ ਨੇ ਇੱਥੇ ਪ੍ਰੋਗਰਾਮ ਕੀਤਾ। ਇਹ ਬਹੁਤ ਸਾਰੇ ਸੂਝਵਾਨ ਇੱਥੇ, ਮੈਨੂੰ ਬੜੀ ਖੁਸ਼ੀ ਹੋਈ, ਇੱਥੇ ਜਿਹੜੇ ਸੂਝਵਾਨ ਵੋਟਰ ਵੀ ਕਹਿ ਸਕਦੇ ਹਾਂ ਤੇ ਸੂਝਵਾਨ ਬੰਦੇ ਸਾਰੇ ਇਕੱਠੇ ਹੋਏ ਤੇ ਸਾਰਿਆਂ ਨੇ ਦੇਖਿਆ ਵੀ ਜਿਹੜੀ ਮੇਨ ਪ੍ਰੋਬਲਮ ਬਾਰਾਂ ਸਾਲ ਤੋਂ ਸੀ ਇੱਥੇ ਸੜਕ ਦੀ, ਤੇ ਉਹ ਨਵੀਂ ਸੜਕ ਬਣ ਚੁੱਕੀ ਹੈ। ਇਸ ਲਈ ਪਟਿਆਲਾ ਦਿਹਾਤੀ ਦੇ ਕਈ ਇਲਾਕਿਆਂ ਦੇ ਵਿੱਚ, ਮੈਂ ਤ੍ਰਿਪੜੀ ਇਲਾਕੇ ਦੀ ਵੀ ਗੱਲ ਕਰਾਂਗਾ, ਆਨੰਦ ਨਗਰ ਬੀ ਦੀ ਗੱਲ ਕਰਾਂਗਾ, ਦਸ਼ਮੇਸ਼ ਨਗਰ, ਜਿੱਥੇ ਮੈਂ ਕਹਿੰਦਾ ਵੀ ਤੁਸੀਂ ਵੀ ਜਾਂ ਹੋਰ ਵੀ ਬੰਦਿਆਂ ਨੇ ਬੜੀਆਂ ਵੀਡੀਓ ਵਾਇਰਲ ਕੀਤੀਆਂ ਸੀ ਵੀ ਭਾਈ ਇੱਥੇ ਪਾਣੀ ਖੜ੍ਹਦਾ ਹੈ, ਫੁਲਕੀ ਐਨਕਲੇਵ ਗੇਟ ਨੰਬਰ ਦੋ। ਤੇ ਮੈਂ ਤੁਹਾਡੇ ਰੂਬਰੂ ਇਹ ਕਹਿਣਾ ਚਾਹਾਂਗਾ, ਬੇਨਤੀ ਕਰਾਂਗਾ, ਉੱਥੇ ਇੱਕ ਬਹੁਤ ਮਤਲਬ ਵਧੀਆ ਸੜਕ ਤਿਆਰ ਹੋ ਚੁੱਕੀ ਹੈ। ਤਾਂ ਭਰਾਵੋ ਆਓ ਤੁਸੀਂ ਉੱਥੇ ਵੀ ਸਾਡੀ ਇੱਕ ਵੀਡੀਓ ਬਣਾ ਕੇ ਪਾਓ, ਜਿਹੜੇ ਸਰਕਾਰ ਵਧੀਆ ਕੰਮ ਕਰਦੀ ਹੈ ਤੁਸੀਂ ਉਹ ਵੀ ਸਾਡੇ ਸਾਰੇ ਦਿਖਾਓ। ਔਰ ਮਾਣਯੋਗ ਸਿਹਤ ਮੰਤਰੀ ਪੰਜਾਬ ਪੂਰੇ ਤਤਪਰ ਹੈ ਦੇਖੋ, ਤੇ ਇੱਕ ਇੱਕ ਵਲੰਟੀਅਰ ਸਾਡਾ, ਇੱਕ ਇੱਕ ਬਲਾਕ ਪ੍ਰਧਾਨ, ਇੱਕ ਇੱਕ ਮਤਲਬ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਉਹ ਸਾਰੇ ਤਿਆਰ ਹੈ ਵੀ ਅਸੀਂ ਆਪਣੇ ਨਗਰ ਦਾ, ਆਪਣੇ ਮਹੱਲੇ ਦਾ ਸੁਧਾਰ ਕਰੀਏ ਤੇ ਇਸ ਤਰ੍ਹਾਂ ਹੀ ਜਿਹੜੇ ਕੰਮ ਹੈ ਉਹ ਲੋਕਾਂ ਦੇ ਸਾਰੇ ਹੋ ਰਹੇ ਹੈ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।